ਐਸਐਸ ਟੀਮ ਦੇ ਵੱਲੋਂ ਏਐਸਆਈ ਹਰਪ੍ਰੀਤ ਮੈਂ ਬੋਲਦਾ ਤੇ ਦੋ ਵਜੇ ਚ ਪੰਜ ਕੁ ਮਿੰਟ ਰਹਿੰਦੇ ਇੱਕ ਫੋਨ ਆਇਆ ਸੀ ਸਾਨੂੰ ਕੰਟਰੋਲ ਰੂਮ ਤੋਂ ਵੀ ਜੈਨਪੁਰ ਦੇ ਕੋਲ ਇੱਕ ਐਕਸੀਡੈਂਟ ਹੋਇਆ ਆਲਟੋ ਗੱਡੀ ਦਾ ਤੇ ਵਰਨਾ ਦਾ। ਆਲਟੋ ਗੱਡੀ ਵਾਲੇ ਨੂੰ ਕਿਤੇ ਨੀਂਦ ਆ ਗਈ ਆ, ਉਹ ਵਰਨਾ ਕਾਰ ਤੇ ਦੂਸਰੇ ਬੰਨੇ ਆ ਕੇ ਵੱਜਿਆ ਵਾ ਤੇ ਜਿਹਦੇ ਵਿੱਚ ਤਿੰਨ ਜਣੇ ਜ਼ਖਮੀ ਹੋਏ ਆ। ਆਲਟੋ ਕਾਰ ਵਾਲੇ ਦੀਆਂ ਕਹਿੰਦੇ ਲੱਤਾਂ ਪ੍ਰੈਸ ਹੋ ਗਈਆਂ ਤੇ ਦੂਜੇ ਉਹ ਕਪੂਰਥਲੇ ਦਾਖਲ ਕਰਾਤਾ ਸਰਕਾਰੀ ਹਸਪਤਾਲ 'ਚ ਇਲਾਜ ਵਾਸਤੇ, ਤੇ ਜਿਹੜੇ ਵਰਨਾ ਗੱਡੀ ਵਾਲੇ ਆ ਉਹ ਸੁਲਤਾਨਪੁਰ ਸਰਕਾਰੀ ਹਸਪਤਾਲ ਇਲਾਜ ਵਾਸਤੇ ਦਾਖਲ ਕਰਾਇਆ। ਗੱਡੀਆਂ ਰੋਡ ਤੋਂ ਸਾਈਡ ਤੇ ਕਰਾਤੀਆਂ, ਰੋਡ ਚੱਲਣ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਹੁਣ ਚੌਂਕੀ ਵਾਲੇ ਆ ਗਏ ਆ ਜੀ, ਇਹ ਕਰਨਗੇ ਜੋ ਵੀ ਕਰਨਗੇ।
ਜ਼ਖਮੀਆਂ ਕਿੱਥੇ ਦਾਖਲ ਕਰਵਾਇਆ ਗਿਆ?
ਸਰਕਾਰੀ ਹਸਪਤਾਲ ਸੁਲਤਾਨਪੁਰ ਲੋਧੀ ਤੇ ਸਰਕਾਰੀ ਹਸਪਤਾਲ ਕਪੂਰਥਲੇ।
ਗੱਡੀ ਕਿੱਧਰੋਂ ਕਿੱਧਰ ਨੂੰ ਆ ਰਹੀ ਹੈ?
ਇੱਕ ਗੱਡੀ ਸੁਲਤਾਨਪੁਰੋਂ ਕਪੂਰਥਲੇ ਨੂੰ ਜਾ ਰਹੀ ਸੀਗੀ ਤੇ ਇੱਕ ਕਪੂਰਥਲੇ ਤੋਂ ਸੁਲਤਾਨਪੁਰ ਨੂੰ ਜਾ ਰਹੀ ਸੀ। ਐਸਐਸ ਟੀਮ ਦੇ ਵੱਲੋਂ ਏਐਸਆਈ ਹਰਪ੍ਰੀਤ ਮੈਂ ਬੋਲਦਾ ਤੇ ਦੋ ਵਜੇ ਚ ਪੰਜ ਕੁ ਮਿੰਟ ਰਹਿੰਦੇ ਇੱਕ ਫੋਨ ਆਇਆ ਸੀ ਸਾਨੂੰ ਕੰਟਰੋਲ ਰੂਮ ਤੋਂ ਵੀ ਜੈਨਪੁਰ ਦੇ ਕੋਲ ਇੱਕ ਐਕਸੀਡੈਂਟ ਹੋਇਆ ਆਲਟੋ ਗੱਡੀ ਦਾ ਤੇ ਵਰਨਾ ਦਾ। ਆਲਟੋ ਗੱਡੀ ਵਾਲੇ ਨੂੰ ਕਿਤੇ ਨੀਂਦ ਆ ਗਈ ਆ, ਉਹ ਵਰਨਾ ਕਾਰ ਤੇ ਦੂਸਰੇ ਬੰਨੇ ਆ ਕੇ ਵੱਜਿਆ ਵਾ ਤੇ ਜਿਹਦੇ ਵਿੱਚ ਤਿੰਨ ਜਣੇ ਜ਼ਖਮੀ ਹੋਏ ਆ। ਆਲਟੋ ਕਾਰ ਵਾਲੇ ਦੀਆਂ ਕਹਿੰਦੇ ਲੱਤਾਂ ਪ੍ਰੈਸ ਹੋ ਗਈਆਂ ਤੇ ਦੂਜੇ ਉਹ ਕਪੂਰਥਲੇ ਦਾਖਲ ਕਰਾਤਾ ਸਰਕਾਰੀ ਹਸਪਤਾਲ 'ਚ ਇਲਾਜ ਵਾਸਤੇ, ਤੇ ਜਿਹੜੇ ਵਰਨਾ ਗੱਡੀ ਵਾਲੇ ਆ ਉਹ ਸੁਲਤਾਨਪੁਰ ਸਰਕਾਰੀ ਹਸਪਤਾਲ ਇਲਾਜ ਵਾਸਤੇ ਦਾਖਲ ਕਰਾਇਆ। ਗੱਡੀਆਂ ਰੋਡ ਤੋਂ ਸਾਈਡ ਤੇ ਕਰਾਤੀਆਂ, ਰੋਡ ਚੱਲਣ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਹੁਣ ਚੌਂਕੀ ਵਾਲੇ ਆ ਗਏ ਆ ਜੀ, ਇਹ ਕਰਨਗੇ ਜੋ ਵੀ ਕਰਨਗੇ।
ਜ਼ਖਮੀਆਂ ਕਿੱਥੇ ਦਾਖਲ ਕਰਵਾਇਆ ਗਿਆ?
ਸਰਕਾਰੀ ਹਸਪਤਾਲ ਸੁਲਤਾਨਪੁਰ ਲੋਧੀ ਤੇ ਸਰਕਾਰੀ ਹਸਪਤਾਲ ਕਪੂਰਥਲੇ।
ਗੱਡੀ ਕਿੱਧਰੋਂ ਕਿੱਧਰ ਨੂੰ ਆ ਰਹੀ ਹੈ?
ਇੱਕ ਗੱਡੀ ਸੁਲਤਾਨਪੁਰੋਂ ਕਪੂਰਥਲੇ ਨੂੰ ਜਾ ਰਹੀ ਸੀਗੀ ਤੇ ਇੱਕ ਕਪੂਰਥਲੇ ਤੋਂ ਸੁਲਤਾਨਪੁਰ ਨੂੰ ਜਾ ਰਹੀ ਸੀ।